ਅਸਲਾਮ ਅਲੈਕੁਮ ਦੋਸਤੋ,
ਕੀ ਹਾਲ ਚਾਲ ਹੈ? ਉਮੀਦ ਕਰਨੇ
ਸਾਰੇ ਦੋਸਤ ਵੀਰ ਭਰਾ ਖੈਰੀਅਤ ਨਾਲ ਹੋਣਗੇ।
ਜ਼ਕਰੀਆ, ਅੱਜ ਆਪਾਂ Bhai Ranjit Singh dhadrian wale ਦੀ ਇੱਕ ਨਾ ਹਟ ਕੇ ਵੀਡੀਓ ਦੇਖਣੀ ਹੈ, ਜਿਹਦੇ ਵਿੱਚ ਨਾ ਦਾਦੂਵਾਲ ਜਿਹੜੇ ਨੇ ਸੰਤ ਨੇ, ਉਹਨਾਂ ਨੇ ਨਾ ਇਲਜ਼ਾਮ ਕਾਫੀ ਲਾਏ ਨੇ ਤੇ ਉਹਨਾਂ ਦੇ ਖਿਲਾਫ ਨਾ ਕੁਝ ਸਖਤ ਜ਼ਬਾਨ।
ਦਾਦੂਵਾਲ ਕਿਸੇ ਬੰਦੇ ਦਾ ਨਾਮ?
ਹਾਂਜੀ, ਸੰਤ ਦਾਦੂਵਾਲ ਉਹਨਾਂ ਨੂੰ ਕਹਿੰਦੇ।
ਅੱਛਾ, ਅੱਛਾ।
ਤੇ ਉਹਨਾਂ ਨੇ ਸਖਤ ਅਲਫਾਜ਼ ਯੂਜ਼ ਕੀਤੇ ਨੇ ਤੇ Bhai Ranjit Singh dhadrian ਵਾਲਿਆਂ ਦਾ ਅੱਗੋਂ ਜਵਾਬ ਹੈ ਇਸ ਵੀਡੀਓ ਦੇ ਵਿੱਚ ਦੋਨਾਂ ਦਾ। ਇਹ ਅੱਗੇ ਅਕਸਰ ਇੱਕ ਦਫਾ ਅਸੀਂ
ਮਤਲਬ ਕਿ ਇਹ ਤੁਹਾਡੇ ਕਹਿਣ ਦਾ ਮਤਲਬ ਕਿ ਆਪਾਂ ਪਹਿਲੋਂ ਦਾਦੂਵਾਲ ਦਾ ਬਿਆਨ ਸੁਣਨੇ ਆਂ, ਫਿਰ Bhai Ranjit Singh dhadrian wale.
ਕਿਉਂਕਿ ਅੱਗੇ ਇੱਕ ਦਫਾ ਇੱਕ ਵੀਡੀਓ ਆਪਾਂ ਐਸੀ ਡਾਲੀ ਸੀ ਬਾਬਾ ਬੰਤਾ ਸਿੰਘ ਦੇ ਨਾਲ ਰਿਲੇਟਡ। ਹਾਂ। ਤੇ ਸਾਨੂੰ ਦੋਸਤਾਂ ਨੇ ਇਹ ਕਿਹਾ ਸੀ ਕਿ Bhai Ranjit Singh dhadrian ਵਾਲਿਆਂ ਦਾ ਤੁਸੀਂ ਸ਼ਾਰਟ ਜਿਹਾ ਕਲਿੱਪ ਇੱਕ ਲਫ਼ਜ਼ ਦਾ ਯੂਜ਼ ਕੀਤਾ, ਮਤਲਬ ਕਿ 1 ਸੈਕਿੰਡ ਦਾ, ਤੇ ਬੰਤਾ ਸਿੰਘ ਦਾ ਤੁਸੀਂ ਪੂਰੀ ਵੀਡੀਓ ਦਿਖਾਈ ਹੈ ਤੇ ਇਹ ਨਾਇਨਸਾਫੀ ਹੈ।
ਅੱਛਾ, ਅੱਛਾ।
ਹਾਂਜੀ। ਅੱਛਾ। ਤੇ ਲੇਕਿਨ ਇਸ ਵੀਡੀਓ ਦੇ ਵਿੱਚ ਉਮੀਦ ਹੈ ਕਿ ਭਾਈਆਂ ਦਾ ਇਤਰਾਜ਼ ਖਤਮ ਹੋ ਜਾਏਗਾ।
ਵੀਡੀਓ ਦਾ ਆਗਾਜ਼ ਕਰਨੇ ਆਂ ਤੇ ਗੱਲਬਾਤ ਕਰਨੇ ਆਂ ਦੋਸਤ।
ਜਦੋਂ ਤੂੰ ਸਾਰਿਆਂ ਤੇ ਟਿੱਪਣੀ ਕਰੂੰਗਾ, ਤੂੰ ਸਾਰਿਆਂ ਦਾ ਸਾਲਾ ਬਣੂੰਗਾ ਤੇ ਉਹ ਤੇਰੇ ਨਾਲ ਵਿਚਾਰ ਕਰ ਸਕਦੇ ਆ? ਜਦੋਂ ਤੂੰ ਇਹ ਗੱਲ ਕਹੇਂਗਾ ਤਾਂ ਤੇਰੀ ਭਾਸ਼ਾ ਅੰਦਰ ਤੂੰ ਕਹਿ ਰਿਹਾ ਵੀ ਮਾਮੇ ਨਾ ਬਣ ਜਾਇਓ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਵਿਚਾਰਾਂ ਹੋਰ ਵੀ ਚੱਲਣਗੀਆਂ, ਵੀਡੀਓ ਬਣਨਗੀਆਂ, ਤੂੰ ਵੀ ਬਣਾਏਂਗਾ ਵਿਚਾਰ ਚਰਚਾ। ਥੋੜ੍ਹਾ ਜਿਹਾ ਭਾਸ਼ਾ ਨੂੰ ਸੰਕੋਚ ਕਰ, ਨਹੀਂ ਤੇ ਜਿਹੜੀ ਭਾਸ਼ਾ ਵਰਤੇਂਗਾ ਉਸੇ 'ਚ ਤੈਨੂੰ ਜਵਾਬ ਮਿਲੂਗਾ, ਟਿੱਟ ਫਾਰ ਟੈਟ ਹੋਊਗਾ।
ਤੇ ਮੈਂ ਤੁਹਾਨੂੰ ਅੱਜ ਵੀ ਇਹ ਗੱਲ ਕਹਿਣੀ ਚਾਹੁੰਦਾ, ਬਾਹਲਾ ਫੁਕਰਪੁਣੇ 'ਚ ਨਾ ਆਇਓ, ਅਸੀਂ ਜਿੱਤ ਗਏ, ਅਸੀਂ ਬੜੇ ਮਹਾਨ ਆ, ਫੁਕਰਪੁਣੇ 'ਚ ਨਾ ਆਇਓ।
ਜੇ ਉਹ ਪ੍ਰਚਾਰਕ ਜਾਂ ਉਹ ਡੇਰੇਦਾਰ ਲੋਕਾਂ ਦੇ ਚੜ੍ਹਾਵੇ ਦੇ ਉੱਤੇ ਆਪਣਾ ਗੁਜ਼ਰ ਬਸਰ ਕਰਦੇ ਤੇਰੇ ਕਹਿਣ ਅਨੁਸਾਰ, ਤਾਂ ਮੈਨੂੰ ਤੂੰ ਦੱਸ ਦੇ ਵੀ ਤੇਰੇ ਫਾਰਮ ਹਾਊਸ ਕਿੱਥੇ ਆ ਖਾਨਦਾਨੀ?
ਇਹ ਬਾਬੇ ਮਾਰਦੇ ਨੇ ਗੱਲਾਂ, ਜਿੱਦੇ ਸਾਡੇ ਵਾਲਾ ਨਾ ਕੋਈ ਐ ਸਾਹਮਣੇ ਦੀਵਾਨ ਦੇ ਇਹਨਾਂ ਦੇ ਬਹਿ ਜਾਂਦਾ ਜਾ ਕੇ, ਕਥਾ ਹੀ ਭੁੱਲ ਜਾਂਦੀ ਹੈ ਇਹਨਾਂ ਨੂੰ।
ਤੂੰ ਸੋਚਦਾ ਹੋਏਗਾ ਕਿ ਪਰਮੇਸ਼ਰ ਦਵਾਰ ਬੈਠ ਕੇ ਤੇ ਯੂਟਿਊਬ ਤੇ ਫੇਸਬੁੱਕ ਦੇ ਮਾਧਿਅਮ ਦੇ ਨਾਲ ਤੂੰ ਇਸ ਤਰ੍ਹਾਂ ਦਾ ਕੂੜ ਪ੍ਰਚਾਰ ਕਰ ਲੇਂਗਾ ਵੀ ਬਾਹਰੋਂ ਛੱਡ ਕੇ, ਇਹ ਤੈਨੂੰ ਕੂੜ ਪ੍ਰਚਾਰ ਤੇਰੇ ਡੇਰੇ 'ਚ ਬੈਠ ਕੇ ਵੀ ਨਹੀਂ ਕਰਨ ਦੇਣਾ। ਜੇ ਤੂੰ ਸੋਚਦਾ ਹੋਵੇਂ ਪਰਮੇਸ਼ਰ ਦਵਾਰ ਬੈਠ ਕੇ ਯੂਟਿਊਬ ਤੇ ਫੇਸਬੁੱਕ ਤੇ ਕੂੜ ਪ੍ਰਚਾਰ ਕਰ ਲੂੰਗਾ, ਗੁਰੂ ਕੇ ਪੰਥ ਖਾਲਸੇ ਨੇ ਤੈਨੂੰ ਇੱਥੇ ਵੀ ਨਹੀਂ ਕਰਨ ਦੇਣਾ।
ਇਹ ਦਾਦੂਵਾਲ ਵਰਗੇ ਜਿਹਦੇ ਆਨੰਦ ਕਾਰਜਾਂ ਉੱਤੇ ਬਿਆਸ ਵਾਲਾ ਬਾਬਾ ਆਉਂਦਾ ਹੈ, ਇਹਨਾਂ ਦੀਆਂ ਵੱਡਿਆਂ ਨਾਲ ਯਾਰੀਆਂ ਨੇ।
ਸਿੱਖ ਪ੍ਰਚਾਰਕ Bhai Ranjit Singh dhadrian ਵਾਲਿਆਂ ਵੱਲੋਂ ਸਟੇਜਾਂ ਭਾਵੇਂ ਛੱਡ ਦਿੱਤੀਆਂ ਗਈਆਂ ਨੇ, ਪਰ ਇਸ ਦੇ ਬਾਵਜੂਦ ਵੀ ਭਾਈ ਢੱਡਰੀਆਂ ਵਾਲਿਆਂ ਵੱਲੋਂ ਗੁਰਦੁਆਰਾ ਪਰਮੇਸ਼ਰ ਦਵਾਰ ਵਿਖੇ ਮਹੀਨਾਵਾਰ ਦੀਵਾਨ ਸਜਾਏ ਜਾ ਰਹੇ ਨੇ। ਬੀਤੇ ਦਿਨੀਂ ਢੱਡਰੀਆਂ ਵਾਲਿਆਂ ਵੱਲੋਂ ਦੀਵਾਨ ਦੌਰਾਨ ਜਿੱਥੇ ਗੁਰਮਤਿ ਪ੍ਰਚਾਰ ਕੀਤਾ ਗਿਆ, ਉੱਥੇ ਹੀ ਢੱਡਰੀਆਂ ਵਾਲਿਆਂ ਦੇ ਨਿਸ਼ਾਨਿਆਂ ਤੇ ਟਕਸਾਲ ਅਤੇ ਭਾਈ ਦਾਦੂਵਾਲ ਵੀ ਰਹੇ।
ਭਾਈ ਦਾਦੂਵਾਲ ਵੱਲੋਂ ਢੱਡਰੀਆਂ ਵਾਲੇ ਦੇ ਦੀਵਾਨ ਯੂਟਿਊਬ ਤੋਂ ਬੰਦ ਕਰਵਾਉਣ ਦੇ ਬਿਆਨ ਤੇ ਉਹਨਾਂ ਨੇ ਤਿੱਖੀ ਪ੍ਰਤੀਕਿਰਿਆ ਜ਼ਾਹਰ ਕੀਤੀ ਹੈ। ਢੱਡਰੀਆਂ ਵਾਲਿਆਂ ਨੇ ਖਦਸ਼ਾ ਜਤਾਇਆ ਕਿ ਹੋ ਸਕਦਾ ਹੈ ਵਿਰੋਧੀ ਧਿਰਾਂ ਗੁਰਦੁਆਰਾ ਪਰਮੇਸ਼ਰ ਦਵਾਰ ਵਿੱਚ ਉਹਨਾਂ ਦੀਆਂ ਸਟੇਜਾਂ ਬੰਦ ਕਰਵਾ ਦੇਣ ਜਾਂ ਫਿਰ ਉਹਨਾਂ ਨੂੰ ਚੁਕਵਾ ਦਿੱਤਾ ਜਾਵੇ।
ਭੁੱਲ ਜੋ ਵੀ ਇੱਥੇ ਗੱਲ ਨਿਬੜ ਗਈ, ਇੱਥੇ ਗੱਲ ਨਿਬੜ ਗਈ, ਨਿਬੜੀ ਨਹੀਂ। ਬਾਬੇ ਦਾਦੂਵਾਲ ਦਾ ਬਿਆਨ ਸੁਣਿਆ ਸੀ ਇੱਕ, ਉਹ ਪਤਾ ਕੀ ਕਹਿੰਦਾ? ਕਹਿੰਦਾ, ਢੱਡਰੀਆਂ ਵਾਲਿਆ ਭੁੱਲ ਜਾ, ਤੂੰ ਪਰਮੇਸ਼ਰ ਦਵਾਰ ਵੀ ਦੀਵਾਨ ਲਾ ਲੇਂਗਾ, ਅਸੀਂ ਇੱਥੇ ਵੀ ਨਹੀਂ ਲੱਗਣ ਦੇਣਾ। ਖਾਲਸੇ ਨੇ ਇੱਥੇ ਵੀ ਨਹੀਂ ਲੱਗਣ ਦੇਣਾ। ਅਸੀਂ ਯੂਟਿਊਬਾਂ ਤੇ ਵੀ ਪ੍ਰਚਾਰ ਨਹੀਂ ਹੋਣ ਦੇਣਾ। ਕੱਲ੍ਹ ਨਿਹੰਗ ਸਿੰਘਾਂ ਦਾ ਵੀ ਇੱਕ ਬਿਆਨ ਮੈਂ ਪੜ੍ਹਿਆ। Akal Takhat sahib ਤੇ ਜਾ ਕੇ ਕੁਝ ਜਥੇਬੰਦੀਆਂ ਦੇ ਬੰਦਿਆਂ ਨੇ ਸਟੇਟਮੈਂਟ ਦਿੱਤੀ, ਜਿਹੜਾ ਨਹੀਂ ਆਉਂਦਾ ਅਸੀਂ ਚੱਕ ਕੇ ਵੀ ਲੈ ਆਵਾਂਗੇ। ਤੇ ਆਉਣ ਵਾਲਾ ਸਮਾਂ, ਮੈਂ ਤੁਹਾਨੂੰ ਕਿਹਾ ਸੀ ਇੱਕ ਦਿਨ, ਹਰ ਸਟੇਜ ਤੇ ਮੈਂ ਪਿਛਲੇ ਇੱਕ ਸਾਲ 'ਚ ਬੋਲਿਆ ਵੀ ਸਟੇਜਾਂ ਸਦਾ, ਮੈਂ ਜਿੱਥੇ ਜਿੱਥੇ ਐਤਕੀਂ ਦੀਵਾਨ ਲਾਏ ਸੀ ਨਾ ਪਿਛਲੇ ਸਾਲ 19 'ਚ, ਮੈਂ ਹਰੇਕ ਥਾਂ ਤੇ ਕਹਿ ਕੇ ਆਇਆ, ਇਸ ਸਾਲ ਆਇਆ, ਅਗਲੀ ਵਾਰੀ ਪਤਾ ਨਹੀਂ ਆਊਂ ਕਿ ਨਹੀਂ, ਇਸ ਸਾਲ ਆਇਆ, ਅਗਲੀ ਵਾਰੀ ਪਤਾ ਨਹੀਂ ਆਊਂ। ਮੈਂ ਹਰ ਥਾਂ ਤੇ ਬੋਲਿਆ। ਤੇ ਮੈਂ ਤੁਹਾਨੂੰ ਅੱਜ ਵੀ ਇਹ ਗੱਲ ਕਹਿਣੀ ਚਾਹੁੰਦਾ, ਬਾਹਲਾ ਫੁਕਰਪੁਣੇ 'ਚ ਨਾ ਆਇਓ, ਅਸੀਂ ਜਿੱਤ ਗਏ, ਅਸੀਂ ਬੜੇ ਮਹਾਨ ਆ, ਫੁਕਰਪੁਣੇ 'ਚ ਨਾ ਆਇਓ। ਹੋ ਸਕਦਾ ਹੈ ਸਾਡੀ ਆਹ ਸਟੇਜ ਵੀ ਨਾ ਰਵੇ, ਤੇ ਇਹ ਵੀ ਹੋ ਸਕਦਾ ਹੈ ਚੱਕ ਕੇ ਇਹ ਬੰਦੇ ਸਾਨੂੰ ਲੈ ਕੇ ਜਾਣ। ਇੱਥੇ ਤੱਕ ਆਪਣੇ ਮਾਈਂਡ ਦੀ ਤਿਆਰੀ ਰੱਖਿਓ। ਇਹ ਦਾਦੂਵਾਲ ਵਰਗੇ ਜਿਹਦੇ ਆਨੰਦ ਕਾਰਜਾਂ ਉੱਤੇ ਬਿਆਸ ਵਾਲਾ ਬਾਬਾ ਆਉਂਦਾ ਹੈ, ਇਹਨਾਂ ਦੀਆਂ ਵੱਡਿਆਂ ਨਾਲ ਯਾਰੀਆਂ ਨੇ। ਬੜੇ ਬੜੇ, ਜਿੱਥੇ ਆਪਾਂ ਐ ਨਾ ਸਮਝੋ, ਜਿੱਦਣ ਇਹ ਆਪਣੀ ਆਈ ਤੇ ਆਉਂਦੇ ਨੇ ਨਾ ਜਥੇਦਾਰ, ਸਾਰਾ ਮੀਡੀਆ ਆਪਣੇ ਹੱਕ 'ਚ ਭੁਗਤਾਉਂਦੇ ਆ। ਵੱਡੇ ਵੱਡੇ ਚੈਨਲ ਨੇ ਅਗਲਿਆਂ ਦੇ, ਬੜੀ ਤਾਕਤ ਦੇ ਮਾਲਕ ਨੇ। ਆਪਣੇ ਆਪ ਤੇ, ਆਪਣੀ ਸੋਚ ਤੇ ਮਾਨ ਕਰੋ, ਪਰ ਛੋਟਾ ਨਾ ਸਮਝੋ ਵੀ ਖੇਡ ਹੀ ਹੈ ਕਿਤੇ, ਇਹ ਮਜ਼ਾਕ ਹੈ ਕਿਤੇ, ਹਾਸਾ ਹੈ ਕਿਤੇ, ਐਦਾਂ ਨਹੀਂ। ਤਾਂ ਕਰਕੇ ਹੌਸਲਾ ਰੱਖਣਾ, ਰਹਿਣਾ ਕਾਇਮ ਹੈ, ਪਰ ਤਿਆਰੀ। ਸੁਣਿਓ, ਬਾਅਦ ਚ ਬਾਪੂ ਜੀ, ਬਾਅਦ ਚ ਕਦੇ। ਸੁਣੋ, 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 ਸੁਣਿਓ, ਆਪਾਂ ਨਾ ਇਸ ਗੱਲ ਦਾ ਖਿਆਲ ਰੱਖਿਓ, ਆਪਣੇ ਆਪ ਨੂੰ ਕਾਇਮ ਰੱਖਣਾ ਹੈ। ਤੇ ਪਤਾ ਰੱਖਣਾ ਕਿੱਥੇ ਹੈ, ਕਿੱਥੇ ਰੱਖਣਾ, ਵੀ ਸਾਡੀ ਸੋਚ ਨਾ ਜਾਵੇ, ਸਭ ਕੁਝ ਜਾਂਦਾ ਜਾਵੇ। ਸਾਡੇ ਵਿਚਾਰ, ਅਸੀਂ ਜਿੱਥੇ ਖੜੇ ਆ ਸਟੈਂਡ ਰੱਖੀਏ।
ਖੜੇ ਰਹੀਏ, ਸਾਡਾ ਖੜਨਾ ਜ਼ਰੂਰੀ ਹੈ, ਪਰਮੇਸ਼ਰ ਦੁਆਰ ਜ਼ਰੂਰੀ ਨਹੀਂ, ਸਟੇਜਾਂ ਜ਼ਰੂਰੀ ਨਹੀਂ, ਸਾਡਾ ਖੜਨਾ ਜ਼ਰੂਰੀ ਹੈ। ਜਿਹੜੀਆਂ ਗੱਲਾਂ ਕਰਦੇ ਸੀ ਉਹਨਾਂ ਗੱਲਾਂ ਤੇ ਖੜੇ ਰਹਿਣਾ, ਡਿੱਗੀਏ ਨਾ, ਡੋਲੀਏ ਨਾ, ਆਪਣੇ ਆਪ ਨੂੰ ਕਾਇਮ ਰੱਖੀਏ।
Daduwal ਨੂੰ ਜਵਾਬ
ਤੇ ਇਹ ਵੀ ਚੇਤਾ ਰੱਖੋ, ਸਾਡਾ ਵਿਰੋਧ ਗੁਰੂ ਸਾਹਿਬ ਦਾ ਮਜ਼ਾਕ ਉਡਾਉਣਾ ਨਹੀਂ, ਸਾਡਾ ਮਸਲਾ ਗੱਬੀਆਂ ਕਰਕੇ ਜਿਹੜਾ ਸਿੱਖਾਂ ਦਾ ਮਜ਼ਾਕ ਉੱਡਦਾ ਹੈ ਉਹਨਾਂ ਨਾਲ ਵਿਰੋਧ ਹੈ ਸਾਡਾ। ਸੁਣੋ, ਅਸੀਂ ਚਾਹੁੰਦੇ ਹਾਂ ਗੁਰੂ ਸਾਹਿਬ ਦੀ ਐਦਾਂ ਦੀ ਕਲੀਅਰ ਪਿਕਚਰ ਲੋਕਾਂ ਸਾਹਮਣੇ ਹੋਵੇ ਵੀ ਸਾਡੇ ਗੁਰੂ ਸਾਹਿਬ ਵੱਲ ਕੋਈ ਉਂਗਲ ਨਾ ਕਰ ਸਕੇ।
ਇਸ ਦੌਰਾਨ ਭਾਈ ਢੱਡਰੀਆਂ ਵਾਲਿਆਂ ਨੇ ਭਾਈ ਦਾਦੂਵਾਲ ਦਾ ਜੰਮ ਕੇ ਮਜ਼ਾਕ ਵੀ ਉਡਾਇਆ। ਉਹਨਾਂ ਕਿਹਾ ਕਿ ਭਾਈ ਦਾਦੂਵਾਲ ਸੰਗਤਾਂ ਨੂੰ ਭੇਡਾਂ ਦੱਸਦੇ ਨੇ, ਪਰ ਜਦੋਂ ਇਹੀ ਸੰਗਤਾਂ ਉਹਨਾਂ ਦੇ ਦੀਵਾਨਾਂ ਵਿੱਚ ਚਲੀਆਂ ਜਾਂਦੀਆਂ ਨੇ ਤਾਂ ਭਾਈ ਦਾਦੂਵਾਲ ਵਰਗਿਆਂ ਨੂੰ ਕਥਾ ਤੱਕ ਵੀ ਭੁੱਲ ਜਾਂਦੀ ਏ।
ਕੱਲ ਬਾਬੇ ਦਾਦੂਵਾਲ ਨੇ ਕਿਹਾ, ਉੱਥੇ ਇੰਟਰਵਿਊ ਚੱਲਦੀ ਸੀ ਬਾਹਰ, ਉਹ ਕਹਿੰਦਾ ਇਕੱਠ ਦਾ ਕੀ ਹੈ, ਇਕੱਠ ਤੇ ਸਰਸੇ ਵਾਲੇ ਦੇ ਬਹੁਤ ਸੀ, ਇਕੱਠ ਤੇ ਬਾਪੂ ਆਸਾ ਰਾਮ ਦੇ ਬਹੁਤ ਸੀ। ਪਰ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਹੜਾ ਸਾਡਾ ਇਕੱਠ ਹੈ ਨਾ ਸਾਡਾ, ਇਹਦੇ ਚੋਂ ਅੱਧੇ ਅੱਧੇ ਉਹ ਨੇ ਜਿਹੜੇ ਕਥਾਵਾਚਕਾਂ ਨੂੰ ਵਾਹਣੇ ਪਾ ਲੈਣਗੇ ਵੀ ਝੂਠ ਬੋਲਦਾ। ਇਹ ਐ ਤਿੱਖੀਆਂ ਕਲਮਾਂ ਨੇ, ਸਭ ਸਮਝਦੇ ਨੇ। ਇਹਨਾਂ ਸਾਹਮਣੇ ਨਾ ਉਹਦੀ ਰੋਂਗ ਨੰਬਰ ਦਾ ਪਤਾ ਲੱਗ ਜਾਂਦਾ ਵੀ ਝੂਠ ਬੋਲਦਾ, ਇੰਨੇ ਤੇਜ਼ ਨੇ ਇਹ ਐ ਇਕੱਠ ਨਹੀਂ ਵੀ ਐਦਾਂ ਮੰਨ ਲਓ ਵੀ ਇਕੱਠ, ਇਹ ਤੇ ਭੇਡਾਂ ਹੀ ਦੱਸਦੇ ਸਾਨੂੰ।
ਰੋਂਗ ਨੰਬਰ।
ਅਗਲਾ ਕਹਿੰਦਾ ਭੇਡਾਂ ਤੇ ਕਹਿਣਾ, ਪਰ ਚਲੋ ਸ਼ਬਦ ਉਪਰਾ ਜਿਹਾ ਲੱਗਦਾ, ਮੁੰਨ ਕੇ ਵਿਖਾ ਫੇਰ ਮੰਨੀਏ, ਫੇਰ ਮੰਨੀਏ ਤੈਨੂੰ। ਤੂੰ ਜਿਵੇਂ ਦੁਨੀਆ ਨੂੰ ਤੁਸੀਂ ਭੇਡਾਂ ਨੂੰ ਮੁੰਨਦੇ ਫਿਰਦੇ ਨਾ, ਲੁੱਟਦੇ ਫਿਰਦੇ ਆ, ਸਾਡੇ ਵਾਲਿਆਂ ਨੂੰ ਲੁੱਟ ਕੇ ਵਿਖਾ, ਇਹਨਾਂ ਦੇ ਜਵਾਬ ਦੇ ਕੇ ਵਿਖਾ। ਇਹ ਬਾਬੇ ਮਾਰਦੇ ਨੇ ਗੱਲਾਂ, ਜਿੱਦੇ ਸਾਡੇ ਵਾਲਾ ਨਾ ਕੋਈ ਐ ਸਾਹਮਣੇ ਦੀਵਾਨ ਦੇ ਇਹਨਾਂ ਦੇ ਬਹਿ ਜਾਂਦਾ ਜਾ ਕੇ, ਕਥਾ ਹੀ ਭੁੱਲ ਜਾਂਦੀ ਹੈ ਇਹਨਾਂ ਨੂੰ, ਕਥਾ ਹੀ ਭੁੱਲ ਜਾਂਦੀ ਹੈ ਵੀ ਆਹ ਬੈਠਾ ਸਾਹਮਣੇ। ਅੱਧਾ ਦੀਵਾਨ ਫਿਰ ਉਹ ਸਫਾਈਆਂ ਦੇਣ ਤੇ ਲਾ ਦਿੰਦਾ, ਸ਼ੰਕਾ ਨਾ ਕਰਿਆ ਜੇ। ਅੱਧਾ ਦੀਵਾਨ ਉਹਦਾ ਸਫਾਈਆਂ ਤੇ ਹੀ ਲੰਘ ਜਾਂਦਾ। ਮੈਂ ਗੱਲ ਕਰਨ ਲੱਗਾ ਵਾਂ, ਸ਼ੰਕਾ ਨਾ ਕਰਿਆ ਜੇ, ਉਹਨੂੰ ਪਤਾ ਵੀ ਸ਼ੰਕੇ ਕਰਨਗੇ।
ਕੋਈ ਸ਼ੱਕ।
ਇਹ ਬੰਦੇ ਤੇਜ਼ ਨੇ ਸਾਰੇ। ਇੱਕ ਬੰਦਾ ਬਹਿ ਜੇ ਉਹਦੀ ਕਥਾ ਅੱਧੀ ਰੁਲ ਜਾਂਦੀ ਹੈ। ਇੰਨੇ ਤੇਜ਼ ਨੇ, ਐਡੇ ਕਮਲੇ ਨਹੀਂ। ਇਹ ਠੀਕ ਹੈ ਗੱਲ ਸਮਝ ਸਮਝ ਕੇ ਬੰਦੇ ਦਾ ਦਿਮਾਗ ਚੱਲ ਪੈਂਦਾ। ਵੀਰੋ, ਗੱਡੀ ਇੱਕ ਵਾਰੀ ਧੱਕਾ ਨਾ ਦੇ ਕੇ ਸਟਾਰਟ ਕਰ ਦਿਓ, ਫਿਰ ਥੋੜਾ ਰੁਕਦੀ ਕਿਤੇ। ਇਹ ਸਟਾਰਟ ਹੋ ਗਏ ਐ, ਇਹ ਰੁਕਣ ਵਾਲੇ ਹੈ ਨਹੀਂ।
ਢੱਡਰੀਆਂ ਵਾਲੇ ਇੱਥੇ ਹੀ ਨਹੀਂ ਰੁਕੇ। ਉਹਨਾਂ ਸ਼੍ਰੀ Akal Takhat sahib ਦੇ ਜਥੇਦਾਰ ਨੂੰ ਜੇਬ ਵਿੱਚੋਂ ਨਿਕਲਿਆ ਜਥੇਦਾਰ ਕਹਿ ਕੇ ਸੰਬੋਧਨ ਕੀਤਾ ਹੈ। ਉਹਨਾਂ ਕਿਹਾ ਕਿ ਉਹ ਸ਼੍ਰੀ Akal Takhat sahib ਨਾਲ ਮੱਥਾ ਨਹੀਂ ਲਾ ਰਹੇ, ਸਗੋਂ ਜਥੇਦਾਰਾਂ ਦੀ ਸੱਚਾਈ ਲੋਕਾਂ ਅੱਗੇ ਰੱਖ ਰਹੇ ਨੇ। ਉਹਨਾਂ ਦੋਸ਼ ਲਾਇਆ ਕਿ ਜਥੇਦਾਰ ਭਾਈ ਹਰਪ੍ਰੀਤ ਸਿੰਘ ਇੱਕ ਧਿਰ ਯਾਨੀ ਕਿ ਟਕਸਾਲ ਦਾ ਪੱਖ ਪੂਰ ਰਹੇ ਨੇ। ਉਹਨਾਂ ਫਿਰ ਤੋਂ ਦੁਹਰਾਇਆ ਕਿ ਉਹਨਾਂ ਨੂੰ ਪੰਥ ਵਿੱਚੋਂ ਛੇਕੇ ਜਾਣ ਦਾ ਕੋਈ ਡਰ ਨਹੀਂ ਹੈ।
ਸੁਣੋ ਵੀਰੋ, ਇਹ ਝੂਠ ਤੇ ਕੋਈ ਨਹੀਂ। ਜੇਬਾਂ ਚੋਂ ਨਿਕਲੇ ਕਿ ਨਹੀਂ? ਵੱਡਿਆਂ ਡੇਰਿਆਂ ਤੇ ਚੌਂਕੀਆਂ ਭਰਦੇ ਕਿ ਨਹੀਂ? ਝੂਠ ਤੇ ਕੋਈ ਨਹੀਂ। ਪਤਾ ਕੀ ਕਹਿਣਗੇ? ਅਕਾਲ ਤਖਤ ਨਾਲ ਮੱਥਾ ਲਾਉਂਦੇ ਐ। ਓਏ, ਤੁਹਾਡਾ ਸੱਚ ਦੱਸਦੇ ਐ। ਇਹ ਅਕਾਲ ਤਖਤ ਨਾਲ ਮੱਥਾ ਨਹੀਂ। ਜਥੇਦਾਰ ਸਿੰਘ ਸਾਹਿਬ ਕਹਿਣਗੇ, ਅਕਾਲ ਤਖਤ ਦੀ ਮਾਨ ਮਰਿਆਦਾ ਬਹਾਲ ਕਰਾਉਣੀ ਹੈ, ਕਾਇਮ ਕਰਨਾ ਹੈ। ਇਹ ਦੱਸੋ ਵੀ ਖਰਾਬ ਕਿਹਨੇ ਕੀਤੀ ਹੈ? ਤੁਹਾਡਿਆਂ ਜਥੇਦਾਰਾਂ ਨੇ ਕੀਤੀ ਹੈ।
ਸਹੀ ਗੱਲ ਹੈ।
ਮੁੱਲ ਪਾਏ ਐ, ਮੁੱਲ ਉਹਨਾਂ ਨੇ ਕੀਤੀ ਹੈ ਖਰਾਬ। ਲੋਕੀ ਕਿਉਂ ਤੁਹਾਡੇ ਸਿਸਟਮ ਤੇ ਸਵਾਲ ਚੁੱਕਣ ਲੱਗੇ ਐ? ਤੁਹਾਡੀਆਂ ਗਲਤੀਆਂ ਕਰਕੇ। ਜੇ ਸਹੀ ਹੁੰਦੇ, ਸਹੀ ਚੱਲਦੇ, ਕਿਉਂ ਕੋਈ ਉਂਗਲ ਕਰਦਾ? ਜਥੇਦਾਰ ਨੂੰ ਏਦਾਂ ਕਿਵੇਂ ਕਹਿ ਸਕਦਾ ਵੀ ਸਾਹਮਣੇ ਮੇਰੇ ਨਾਲ ਬਹਿ ਕੇ ਗੱਲ ਕਰੋ? ਮੈਂ ਤੇ ਬੇਨਤੀ ਕੀਤੀ ਚੈਨਲ ਤੇ ਆਉਣ ਲਈ। ਤੇ ਬਾਬਾ ਧੁੰਮਾ ਜੀ ਦਾ ਬਿਆਨ ਆਇਆ, ਅਖੇ ਸਿੰਘ ਸਾਹਿਬ ਜੀ ਦਾ ਸਤਿਕਾਰ ਹੈ, ਸਿੰਘ ਸਾਹਿਬ ਦਾ ਰੁਤਬਾ ਬੜਾ ਵੱਡਾ, ਕੋਈ ਬੰਦਾ ਐਂ ਕਹਿ ਨਹੀਂ ਸਕਦਾ। ਬਾਬਾ ਜਰਨੈਲ ਸਿੰਘ ਦੀ ਇੱਕ ਆਡੀਓ ਘੁੰਮਦੀ ਹੈ ਸਿੰਘ ਸਾਹਿਬਾਂ ਬਾਰੇ। ਕਦੋਂ ਦੀ ਹੈ ਭਲਾ ਉਹ? 84 ਤੋਂ ਪਹਿਲਾਂ ਦੀ, 83, 84 ਦੇ ਨੇੜੇ, ਨਹੀਂ, 84 ਦੀ ਹੈ ਮੇਰਾ ਖਿਆਲ, ਕਿਉਂਕਿ ਜੂਨ ਚ ਹੋਇਆ। 84 ਦੇ ਵਿੱਚ ਆਡੀਓ ਹੈ ਇੱਕ। ਤੇ ਬਾਬਾ ਜਰਨੈਲ ਸਿੰਘ ਹੋਣੀਂ ਕਹਿੰਦੇ ਆ, ਉਹ ਹੈੱਡ ਗ੍ਰੰਥੀ ਨੇ ਝੂਠ ਬੋਲਿਆ, ਸਿੰਘ ਸਾਹਿਬ ਨੇ ਝੂਠ ਬੋਲਿਆ, ਜਥੇਦਾਰਾਂ ਨੇ ਝੂਠ ਬੋਲਣ ਦਾ ਠੇਕਾ ਲੈ ਲਿਆ, ਤੁਹਾਨੂੰ ਮਰਤਬਾ ਦੇ ਤਾ ਝੂਠ ਬੋਲਣ ਦਾ ਕਿਸੇ ਨੇ? ਇਹ ਬਾਬਾ ਜਰਨੈਲ ਸਿੰਘ ਹੋਣੀਂ ਕਹਿੰਦੇ ਆ, ਸਿੱਧੀ ਗੱਲ ਕਰਦੇ ਆ। ਤੇ ਅੱਜ ਜਿਹੜਾ ਬਾਬਾ ਅੱਜ ਵਾਲਾ, ਉਹ ਕਹਿੰਦਾ ਇਹਨਾਂ ਨੂੰ ਕੋਈ ਕੁਝ ਕਹਿ ਨਹੀਂ ਸਕਦਾ, ਕਿਉਂਕਿ ਹੁਣ ਤੇਰੇ ਵੱਲ ਨੇ। ਆਖੋ ਸਤਨਾਮ। ਇਹ ਤੇਰੇ ਵੱਲ ਨੇ, ਆਪੇ ਹੀ ਨਹੀਂ ਕਹਿ ਸਕਦਾ ਕੋਈ। ਇੱਕ ਧਿਰ ਦਾ ਪੱਖ ਪੂਰਦੇ ਨੇ। ਵੀਰੋ, ਕਰ ਦੇਣਗੇ ਜੇ ਫੈਸਲਾ ਤੇ ਕਰ ਦੇਣ, ਕੀ ਕਰਨਗੇ? ਵੀ ਇਹ ਨਹੀਂ ਜੀ ਸਿੱਖ, ਸਾਨੂੰ ਪਤਾ ਅਸੀਂ ਸਿੱਖ ਹੈਗੇ ਆ ਕਿ ਨਹੀਂ, ਕਿੱਦਾਂ ਦੇ ਸਿੱਖ ਸਾਨੂੰ ਪਤਾ, ਅਸੀਂ ਕਿੱਦਾਂ ਦੇ ਆ ਸਾਨੂੰ ਪਤਾ, ਸਾਡਾ ਪਿਆਰ ਕਿੰਨਾ ਸਾਨੂੰ ਪਤਾ, ਸਾਨੂੰ ਪਤਾ ਅਸੀਂ ਕਿੱਦਾਂ ਦੇ।
ਦੱਸ ਦਈਏ ਕਿ ਬੀਤੇ ਦਿਨੀਂ ਭਾਈ ਦਾਦੂਵਾਲ ਵੱਲੋਂ ਇੱਕ ਵੀਡੀਓ ਪਾ ਕੇ ਚੇਤਾਵਨੀ ਦਿੱਤੀ ਗਈ ਸੀ ਕਿ ਉਹਨਾਂ ਵੱਲੋਂ ਭਾਈ ਢੱਡਰੀਆਂ ਵਾਲਿਆਂ ਨੂੰ ਗੁਰਦੁਆਰਾ ਪਰਮੇਸ਼ਰ ਦਰਬਾਰ ਜਾਂ ਫਿਰ YouTube ਤੇ ਦੀਵਾਨ ਲਾ ਕੇ ਪ੍ਰਚਾਰ ਨਹੀਂ ਕਰਨ ਦਿੱਤਾ ਜਾਵੇਗਾ। ਉਹਨਾਂ ਭਾਈ ਢੱਡਰੀਆਂ ਵਾਲਿਆਂ ਨੂੰ ਟੀਵੀ ਤੇ ਆ ਕੇ ਖੁੱਲ੍ਹੀ ਬਹਿਸ ਦਾ ਸੱਦਾ ਵੀ ਦਿੱਤਾ ਸੀ, ਜਿਸ ਦੇ ਜਵਾਬ ਵਿੱਚ ਹੁਣ ਢੱਡਰੀਆਂ ਵਾਲਿਆਂ ਵੱਲੋਂ ਭਾਈ ਦਾਦੂਵਾਲ ਨੂੰ ਮੋੜਵੇਂ ਜਵਾਬ ਦਿੱਤੇ ਗਏ ਨੇ। ਹੁਣ ਦੇਖਣਾ ਹੀ ਹੈ ਕਿ ਹੁਣ ਭਾਈ ਦਾਦੂਵਾਲ ਢੱਡਰੀਆਂ ਵਾਲਿਆਂ ਦੇ ਇਲਜ਼ਾਮਾਂ ਅਤੇ ਜਵਾਬਾਂ ਦਾ ਕਿਹੋ ਜਿਹਾ ਜਵਾਬ ਦੇਣਗੇ। ਬਿਊਰੋ ਰਿਪੋਰਟ, ਪੰਜਾਬੀ ਲੋਕ ਚੈਨਲ।
ਜ਼ਕਰੀਆ, ایہہ آپاں ویڈیو دیکھ رہے سی Bhai Ranjit Singh dhadrian wale ਦੀ, جیہدے وچ اوہ ਦਾਦੂਵਾਲ ولوں کچھ ਚੈਲੰਜ ਕੀਤੇ ਗਏ, ਇੰਗਲਿਸ਼ 'ਚ ਕਹਿ ਲਓ, یا کچھ ਗੱਲਾਂ ਉਹਨਾਂ ਦੇ ਬਾਰੇ, Bhai Ranjit Singh dhadrian wale ਦੇ ਬਾਰੇ ਕੀਤੀਆਂ ਗਈਆਂ ਤੇ ਉਹਨਾਂ ਦੇ ਜਵਾਬ ਸਨ।
اوہناں نے کہیا کہ تہانوں پنتھ چوں کڈھ دتا جائے گا، پرمیشور دوار دے وچ تہاڈے اوہ نہیں لان دتے جان گے۔ ہاں، جے تسیں ایہہ سمجھدے ہو۔
ਪਰਮੇਸ਼ਵਰ ਦਵਾਰ ਦੇ ਵਿੱਚ ਵੀ ਤੁਸੀਂ ਦੀਵਾਨ ਨਹੀਂ ਲਾ ਸਕਦੇ। اوہناں دے سٹیجاں ਤੇ ਤੇ اگے ہی پابندی ہے کہ بئی اوہ سٹیج ਤੇ نہیں، مطلب کہ کھلے عام جتھے مرضی اوہ پرچار نہیں کر سکدے۔ تے اگوں Bhai Ranjit Singh dhadrian والیاں نے اپنے سٹائل چ جواب دتا، جس طرح کہ اوہ تھوڑے جیہے کول رہ کے جواب دیندے نیں، ٹھنڈے رہ کے، تے ایہہ نہیں کہ بئی اوہ اگریسو لینگویج یوز کردے نیں۔ تھوڑی جیہی اس دے وچ کیتی ہے اوہناں نے، جتھے اوہناں نے ایہہ کہہ تا کہ جیباں چوں نکلے بندے، تے اوہناں نے کہیا جی سانوں مذہب چوں چھیکے جان دا کوئی ڈر نہیں، لیکن سانوں ایہہ پتہ کہ
سانوں ایہہ صفائی دین دی ضرورت ہے کہ اسیں سکھ ہے اسیں سکھ ہاں، ساڈا اندر جان دا تے اسیں سکھ ہاں تے سانوں کوئی
اسیں سکھ ہے واں کہ نہیں۔ اوہناں ਜ਼ਕਰੀਆ، اک گل ہے کہ Bhai Ranjit Singh dhadrian والے نے جیہڑی اس ویڈیو چ وی کیتی کہ اوہناں ਦੇ آن نال نا جیہڑی لٹ کھسٹ وجی ہوئی سی نا، جیہڑے ڈیریاں والیاں نے یا بابیاں نے، اوہناں دا نا کاروبار کافی ہلیا تے جیہدی وجہ توں اوہناں دا ورودھ کیتا جاندا ہے تے اوہناں دے اتے بار بار کوشش کیتی جاندی ہے کہ اوہناں دے دیوان رکوا دتے جان، اوہناں تے جان لیوا حملہ وی کیتا گیا۔ انج کر کے کافی اوہناں دے خلاف
یعنی کہ اوہناں تے اٹیک کیتے جاندے نیں، چاہے زبانی ہووے، چاہے اوہ ہتھ نال ہون یا جیویں وی ہووے۔
ہاں جی۔
اوہناں نوں نا ذہنی طور تے پریشان کرن دی کوشش کیتی جاندی۔
ہاں، لیکن ایہہ ہے کہ Bhai Ranjit Singh dhadrian والیاں نے سکھاں ਨੂੰ یا جیہڑے اوہناں دے جیہڑے دیوان سندے نا، اوہناں نوں اس قابل کرتا ہے کہ اوہناں نوں لٹیا نہیں جا سکدا۔ جس طرح کہ اوہناں نے ایس دیوان ਦੇ ਵਿੱਚ وی کہیا کہ ہن ایہناں دے ایہہ نہیں کہ بئی ایہناں ਨੂੰ بھیڈاں کہیا جاندا، ہن من ਕੇ وکھاؤ۔ اوہناں کہیا لفظ تھوڑا جیہا آکورڈ ہے، لیکن ہن من ਕੇ وکھاؤ، جیویں ساری زندگی مندے رہے جے۔
صحیح گل آ۔
تے گولک بھردے رہے جے نا۔
گولک کی ہوندا؟
گولک ہوندا گلا نہیں جیہڑا رکھیا ہوندا باہر جیویں اوہناں دے۔
اچھا، اچھا، گولک کہندے نیں اوہناں نوں، ہاں جی، اوہ گرمکھی پنجابی۔
گولک گلے نوں کہندے آپاں، جیہڑا اوہ گلا ہوندا جیہدے بچے وی پیسے۔
اچھا، اوہ یعنی کہ جیہڑے ایہناں نے بھر بھر کے رکھے نیں نا، یا جنہاں دا ٹکر پانی ایہہ ڈیرے والیاں دا چلدا پیا نا، اس وجہ توں تے اوہناں نوں لوکاں نوں شعور دتا، لوکاں نوں ایہناں نے اک سوچ دتی ہے۔
ہاں جی، تسیں ایہہ دیکھو نا کہ بابا رام رحیم ہو گیا یا آسا رام ہو گیا، جنہاں دے اتے تن تن بلاتکار ਦੇ ਕੇਸ نیں اوہناں دے اتے، تے اوہناں نوں عدالت ولوں وی پرول ملدی ہے تے جیہڑا ہے نا اکال تخت ولوں وی اوہناں نوں اس لیول دی سزا نہیں دتی جاندی۔ اوہناں دے سمجھو کہ ਵੀਡੀਓ ਦੇ ਮਾਧਿਅਮ ਨਾਲ یا ਵੀਡੀਓ ਦੇ ਨਾਲ ਈ ਸਾਨੂੰ ایہناں گلاں دا پتہ لگدا۔
ہاں، ویسے تے آپاں نوں کتھے پتہ، آپاں تے پاکستان چ بیٹھے آں۔
پاکستان چ بیٹھے آں، لیکن اسیں ویڈیوز وغیرہ دیکھی دیاں نیں تے اوہناں چ ایہی ذکر کیتا جاندا کہ اوہناں دے واسطے نا سافٹ کارنر یوز کیتا جاندا۔
ہاں، چھوٹی جیہی ویڈیو سی دوستو۔
امید ہے کہ تہانوں پسند آئی ہوئے گی۔ باقی واٹس ایپ جیہڑا ساڈا اے، اوہ ویڈیو دے شروع چ موجود ہوندا۔ اگر کسے نے کوئی ویڈیو ریکمنڈ کرنی ہووے یا اپنا کوئی گل بات کرنی ہووے تے ساڈے نال کر سکدا۔ ملنے آں نویں ویڈیو نال، سانوں دیو اجازت۔ اللہ
نگہبان۔